ਫੋਰ, ਪਰ ਇਧਰਲੇ ਪਾਸੇ ਹੇ ਬਲ ਬਲ ਬਾਜੂ, ਬਾਜੂ ਤੇ ਭਿੰਦਾ, ਆ ਸਾਹਮਣੇ ਤਾੜੀਆਂ ਵੱਜ ਗਈਆਂ।
ਕਬੱਡੀ ਜਿਹੜੀ ਆ ਇਹਨੂੰ ਪ੍ਰਮੋਟ ਕਰਨਾ ਆ ਆਪਾਂ, ਸੋ ਇਹਨਾਂ ਦਾ ਮਾਨ ਸਨਮਾਨ ਜਿਹੜਾ ਵਾ ਉਹ ਜ਼ਰੂਰ ਕਰਿਆ ਕਰੋ। ਔਰ ਦੂਸਰਾ ਕਿਸਾਨ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਡੱਲੇਵਾਲ ਸਾਹਿਬ ਜੋ ਇਸ ਵੇਲੇ ਵੱਡਾ ਸੰਘਰਸ਼ ਕਰ ਰਹੇ ਨੇ ਖਨੌਰੀ ਬਾਰਡਰ ਦੇ ਉੱਤੇ। ਸੋ ਭਰਾਓ, ਅੱਜ ਹੀ ਪਤਾ ਲੱਗਾ ਕਿ ਉਹਨਾਂ ਦੀ ਸਿਹਤ ਦੇ ਵਿੱਚ ਵੀ ਵੱਡਾ ਵਿਗਾੜ ਜਿਹੜਾ ਉਹ ਆਇਆ।
ਦੋਵਾਂ ਟੀਮਾਂ ਦੇ ਵਿੱਚੋਂ ਜਿਹੜਾ ਵੀ ਜਾਫੀ ਤਿੰਨ ਜੱਫੇ ਲਾ ਗਿਆ, ਸਾਡੀ ਪ੍ਰਬੰਧਕ ਕਮੇਟੀ ਵੱਲੋਂ, ਲਾਲਪੁਰੀਏ ਰਾਜੂ ਵੱਲੋਂ, ਸਾਡੇ ਨਿਊਜ਼ੀਲੈਂਡ ਵਾਲੇ ਰਿੰਕੂ ਭਰਾ ਵੱਲੋਂ ਤੇ ਗਗਨ ਹੋਣਾ ਵੱਲੋਂ ਤਿੰਨ ਹਜ਼ਾਰ ਦਿੱਤਾ ਜਾਵੇਗਾ। ਜਿਹੜਾ ਵੀ ਦੋਵਾਂ ਟੀਮਾਂ ਵਿੱਚੋਂ ਤਿੰਨ ਜੱਫੇ ਲਾ ਬੱਲੇ ਬੱਲੇ ਕਰਵਾਊਗਾ। ਆਓ ਸਾਹਮਣੇ ਬਾਜੂ ਚੋਲਾ ਸਾਹਿਬ ਦੀ ਧਰਤੀ ਦਾ ਖੇਡ ਮੈਦਾਨ ਦੇ ਵਿੱਚ ਵਜ਼ੀਰ ਭੁੱਲਰ ਪਿੰਡ ਹੈ ਜੱਸੇ ਦਾ।
ਆ ਮੁੰਡੇ ਦਾ ਸਰੀਰ ਦੇਖ ਕੇ ਵੀ ਭੁੱਖ ਲਹਿੰਦੀ ਹੈ। ਵੇਈ ਪੁਈ ਪਿੰਡ ਹੈ ਤੇ ਪਿਛਲਾ ਪਿੰਡ ਇੱਧਰ ਨਰੰਗਾਬਾਦ ਪਿੰਡ, ਪੰਥ ਦੇ ਮਹਾਨ ਸ਼ਹੀਦ ਬਾਬਾ ਵੀਰ ਸਿੰਘ ਜੀ, ਜਿਨ੍ਹਾਂ ਦੀ ਸ਼ਹਾਦਤ ਬਹੁਤ ਵੱਡੀ ਹੈ, ਜਿਨ੍ਹਾਂ ਦੀ ਬੰਦਗੀ ਬਹੁਤ ਵੱਡੀ ਹੈ, ਪੰਥ ਦੀ ਉਹ ਮਹਾਨ ਸ਼ਖਸੀਅਤ ਬਣੇ ਹੈ। ਇੱਕੇ ਦਿਨ ਦੇ ਵਿੱਚ ਕਹਿੰਦੇ ਲਗਭਗ ਚਾਰ ਸੌ ਦੇ ਕਰੀਬ ਮੇਲੇ ਲੱਗਦੇ ਐ, ਕਈ ਪਿੰਡਾਂ ਦੇ ਵਿੱਚ ਜਿਹੜੇ ਮੇਲੇ ਮਨਾਏ ਜਾਂਦੇ ਐ।
ਲਾਲਪੁਰ ਦਾ ਮੇਲਾ ਬਣਾ ਗਿਆ। ਲਾਲਪੁਰੀਓ ਮੁੰਡੇ ਖੁਸ਼ ਆ ਖੇਡਦੇ ਆ, ਤਗੜੀ ਖੇਡ ਖੇਡਦੇ ਆ, ਖੁਸ਼ ਹੋ? ਜੇ ਤਾਂ ਖੁਸ਼ ਹੋ ਇੱਕ ਵਾਰੀ ਤਾੜਾ ਮਾਰ ਕੇ ਦੱਸਿਓ ਜ਼ੋਰ ਦੇਣੀ। ਬਹੁਤ ਬਹੁਤ ਧੰਨਵਾਦ। ਗੱਲ ਨਹੀਂ ਬਣੀ, ਜਿੱਡੇ ਤਗੜੇ ਪਲੇਅਰ ਸੱਦੇ ਐ, ਗੁਰਲਾਲ ਵਰਗੇ, ਗੁਰਦਿੱਤ ਵਰਗੇ ਦੁਨੀਆ ਦੇ ਮਹਾਨ ਕਬੱਡੀ ਖਿਡਾਰੀ। ਨੌਜਵਾਨ ਕਹਿੰਦਾ ਹੱਟ ਪਿੱਛੇ ਮਿੱਤਰਾਂ ਦੀ ਮੁੱਛ ਦਾ ਸਵਾਲ ਹੈ। ਭਿੰਦਾ ਕਹਿੰਦੇ ਖੇਡ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰਦਾ ਹੈ। ਇਸ ਨੌਜਵਾਨ ਦੇ ਪਿੰਡ ਦੇ ਵਿੱਚ ਵੀ ਵੱਡਾ ਕਬੱਡੀ ਦਾ ਮਹਾਕੁੰਭ ਸਤਾਈ ਵਿਸਾਖ ਨੂੰ ਹੁੰਦਾ ਹੈ। ਹੁਣ ਤਾਂ ਤਾੜੀ ਬਣਦੀ, ਤਾੜਾ ਜ਼ੋਰ ਦੇਣੀ ਮਾਰ ਦਿਓ ਮੇਰੇ ਪੰਜਾਬੀ ਵੀਰਿਓ।
ਵੇ ਪੋਈਆਂ ਬਜੋ ਸੁੱਗਾ ਸਾਹਿਬ ਬਜੋ, ਇੱਧਰ ਰੱਖਿਓ ਧਿਆਨ ਜਰਾ ਕਿ ਕਿਆ ਬਾਤ।
ਰੱਖ ਲੈ।
ਰੈਫਰੀ ਡਿਸੀਜਨ ਕੇ ਨੰਬਰ ਸਟਾਪਰ ਦਾ, ਪਰ ਫਿਰ ਵੀ ਕਲੀਅਰ ਕੀਤਾ ਜਾਵੇਗਾ।
ਭਿੰਦਾ ਖੇਡ ਮੈਦਾਨ ਦੇ ਨੈਲਿਆ ਸਮਝਾ ਲਾ ਆਪਣੇ ਨਾਲ ਦਿਆਂ ਨੂੰ, ਕਹਦੇ ਮਾਝੇ ਦੇ ਮਝੈਲ ਨੂੰ, ਕਹਦੇ ਮਾਝੇ ਦੇ ਮਝੈਲ ਨੂੰ। ਆਹ ਸਾਹਮਣੇ ਖੇਡ ਮੈਦਾਨ ਦੇ ਚ ਬਘਿਆੜ ਟੁੱਟ ਟੁੱਟ ਕੇ ਲੱਗਦਾ ਮਾਝੇ ਵਾਲਿਆ ਜੱਟਾ।
ਛੋਟਾ ਗੁਰਦਿੱਤ ਕਮਾਲ ਕਰ ਗਏ। ਬਾਬਾ ਬਲਦੇਵ ਸਿੰਘ ਦਾ ਪੁੱਤਰ ਇੱਕ ਕੰਨੀ ਦੇ ਉੱਪਰ ਖੜਾ ਹੈ। ਮਨਸੂਰ ਦੇਵਾ ਪਿੰਡ ਹੈ ਤੇਜੀ ਦਾ, ਨਾਲ ਫਤਿਹਗੜ੍ਹ ਸਭਰਾ ਵਾਲਾ ਸ਼ੇਰਾ ਤਿਆਰ ਹੈ। ਬਾਜੂ ਭਲਵਾਨ ਨੂੰ ਬੱਚਾ ਬੱਚਾ ਪਿਆਰ ਕਰਦਾ ਹੈ। ਹੁਣ ਦੇਖਾਂਗੇ ਚਾਰੇ ਚੋਟੀ ਦੇ, ਚਾਰੇ ਚੋਟੀ ਦੇ ਕੌਣ ਕਮਾਲ ਕਰੇਗਾ। ਬਾਜੂ ਭਲਵਾਨ ਕੋਸ਼ਿਸ਼ ਕਰਦਾ ਹੈ। ਅੰਕ ਰੇਡਰ ਦਾ ਪੁਆਇੰਟ ਜਿਹੜਾ ਰੇਡਰ ਨੇ ਧਾਵੀ ਨੇ ਆਪਣੀ ਖੇਡ ਕਲੱਬ ਦੇ ਹਿੱਸੇ ਦੇ ਵਿੱਚ ਜੋੜਿਆ ਹੈ।
ਦੀ ਖੇਡ ਕਬੱਡੀ ਦਾ ਝੋਟਾ ਪ੍ਰਮੋਟਰ ਹੈ ਗਿੰਦਾ ਗਮਾਨਪੁਰ, ਸ਼ੇਰਾ ਲਾਹੌਰੀ ਮੱਲ, ਮਲਕੀਤ ਕਵੈਤ, ਸੋਨੀ ਬਠਲੇ ਹੋਣੀ ਸਾਡੀ ਖੇਡ ਕਬੱਡੀ ਦੇ ਵੱਡੇ ਪ੍ਰਮੋਟਰ ਨੇ। ਮਾਣ ਹੈ ਸਾਡੀ ਮਾਝੇ ਦੀ ਖੇਡ ਕਬੱਡੀ ਦਾ। ਜੱਟ ਬਿੱਲਾ ਗਿੱਲ ਦੀਨੇ ਵਾਲੀ ਆ ਮਾਝੇ ਦਾ ਚਾਰ ਬਾਈ ਚਾਰ। ਪਰ ਇਧਰਲੇ ਪਾਸੇ ਹੇ ਬਲ ਬਲ ਬਾਜੂ, ਬਾਜੂ ਤੇ ਭਿੰਦਾ, ਆ ਸਾਹਮਣੇ ਤਾੜੀਆਂ ਵੱਜ ਗਈਆਂ।
ਜੇ ਹਿਸਾਬ ਦੇ ਨਾਲ ਭੰਗੜੇ ਪੈ ਰਿਹਾ, ਲੱਗਦਾ ਉਲਟ ਫੇਰ ਕੋਈ ਵੱਡਾ ਹੀ ਹੋ ਰਿਹਾ।
ਵੱਡਾ।
ਕਬੱਡੀ ਜਿਹੜੀ ਆ ਇਹਨੂੰ ਪ੍ਰਮੋਟ ਕਰਨਾ ਆ ਆਪਾਂ, ਸੋ ਇਹਨਾਂ ਦਾ ਮਾਨ ਸਨਮਾਨ ਜਿਹੜਾ ਵਾ ਉਹ ਜ਼ਰੂਰ ਕਰਿਆ ਕਰੋ। ਔਰ ਦੂਸਰਾ ਕਿਸਾਨ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਡੱਲੇਵਾਲ ਸਾਹਿਬ ਜੋ ਇਸ ਵੇਲੇ ਵੱਡਾ ਸੰਘਰਸ਼ ਕਰ ਰਹੇ ਨੇ ਖਨੌਰੀ ਬਾਰਡਰ ਦੇ ਉੱਤੇ। ਸੋ ਭਰਾਓ, ਅੱਜ ਹੀ ਪਤਾ ਲੱਗਾ ਕਿ ਉਹਨਾਂ ਦੀ ਸਿਹਤ ਦੇ ਵਿੱਚ ਵੀ ਵੱਡਾ ਵਿਗਾੜ ਜਿਹੜਾ ਉਹ ਆਇਆ।
ਦੋਵਾਂ ਟੀਮਾਂ ਦੇ ਵਿੱਚੋਂ ਜਿਹੜਾ ਵੀ ਜਾਫੀ ਤਿੰਨ ਜੱਫੇ ਲਾ ਗਿਆ, ਸਾਡੀ ਪ੍ਰਬੰਧਕ ਕਮੇਟੀ ਵੱਲੋਂ, ਲਾਲਪੁਰੀਏ ਰਾਜੂ ਵੱਲੋਂ, ਸਾਡੇ ਨਿਊਜ਼ੀਲੈਂਡ ਵਾਲੇ ਰਿੰਕੂ ਭਰਾ ਵੱਲੋਂ ਤੇ ਗਗਨ ਹੋਣਾ ਵੱਲੋਂ ਤਿੰਨ ਹਜ਼ਾਰ ਦਿੱਤਾ ਜਾਵੇਗਾ। ਜਿਹੜਾ ਵੀ ਦੋਵਾਂ ਟੀਮਾਂ ਵਿੱਚੋਂ ਤਿੰਨ ਜੱਫੇ ਲਾ ਬੱਲੇ ਬੱਲੇ ਕਰਵਾਊਗਾ। ਆਓ ਸਾਹਮਣੇ ਬਾਜੂ ਚੋਲਾ ਸਾਹਿਬ ਦੀ ਧਰਤੀ ਦਾ ਖੇਡ ਮੈਦਾਨ ਦੇ ਵਿੱਚ ਵਜ਼ੀਰ ਭੁੱਲਰ ਪਿੰਡ ਹੈ ਜੱਸੇ ਦਾ।
ਆ ਮੁੰਡੇ ਦਾ ਸਰੀਰ ਦੇਖ ਕੇ ਵੀ ਭੁੱਖ ਲਹਿੰਦੀ ਹੈ। ਵੇਈ ਪੁਈ ਪਿੰਡ ਹੈ ਤੇ ਪਿਛਲਾ ਪਿੰਡ ਇੱਧਰ ਨਰੰਗਾਬਾਦ ਪਿੰਡ, ਪੰਥ ਦੇ ਮਹਾਨ ਸ਼ਹੀਦ ਬਾਬਾ ਵੀਰ ਸਿੰਘ ਜੀ, ਜਿਨ੍ਹਾਂ ਦੀ ਸ਼ਹਾਦਤ ਬਹੁਤ ਵੱਡੀ ਹੈ, ਜਿਨ੍ਹਾਂ ਦੀ ਬੰਦਗੀ ਬਹੁਤ ਵੱਡੀ ਹੈ, ਪੰਥ ਦੀ ਉਹ ਮਹਾਨ ਸ਼ਖਸੀਅਤ ਬਣੇ ਹੈ। ਇੱਕੇ ਦਿਨ ਦੇ ਵਿੱਚ ਕਹਿੰਦੇ ਲਗਭਗ ਚਾਰ ਸੌ ਦੇ ਕਰੀਬ ਮੇਲੇ ਲੱਗਦੇ ਹੈ, ਕਈ ਪਿੰਡਾਂ ਦੇ ਵਿੱਚ ਜਿਹੜੇ ਮੇਲੇ ਮਨਾਏ ਜਾਂਦੇ ਹੈ।
ਲਾਲਪੁਰ ਦਾ ਮੇਲਾ ਬਣਾ ਗਿਆ। ਲਾਲਪੁਰੀਓ ਮੁੰਡੇ ਖੁਸ਼ ਆ, ਖੇਡਦੇ ਆ, ਤਗੜੀ ਖੇਡ ਖੇਡਦੇ ਆ, ਖੁਸ਼ ਹੋ? ਜੇ ਤਾਂ ਖੁਸ਼ ਹੋ ਇੱਕ ਵਾਰੀ ਤਾੜਾ ਮਾਰ ਕੇ ਦੱਸਿਓ ਜ਼ੋਰ ਦੇਣੀ। ਬਹੁਤ ਬਹੁਤ ਧੰਨਵਾਦ। ਗੱਲ ਨਹੀਂ ਬਣੀ, ਜਿੱਡੇ ਤਗੜੇ ਪਲੇਅਰ ਸੱਦੇ ਐ, ਗੁਰਲਾਲ ਵਰਗੇ, ਗੁਰਦਿੱਤ ਵਰਗੇ ਦੁਨੀਆ ਦੇ ਮਹਾਨ ਕਬੱਡੀ ਖਿਡਾਰੀ। ਨੌਜਵਾਨ ਕਹਿੰਦਾ ਹੱਟ ਪਿੱਛੇ ਮਿੱਤਰਾਂ ਦੀ ਮੁੱਛ ਦਾ ਸਵਾਲ ਹੈ। ਭਿੰਦਾ ਕਹਿੰਦੇ ਖੇਡ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰਦਾ ਹੈ। ਇਸ ਨੌਜਵਾਨ ਦੇ ਪਿੰਡ ਦੇ ਵਿੱਚ ਵੀ ਵੱਡਾ ਕਬੱਡੀ ਦਾ ਮਹਾਕੁੰਭ ਸਤਾਈ ਵਿਸਾਖ ਨੂੰ ਹੁੰਦਾ ਹੈ। ਹੁਣ ਤਾਂ ਤਾੜੀ ਬੰਦੀ, ਤਾੜਾ ਜ਼ੋਰ ਦੇਣੀ ਮਾਰ ਦਿਓ ਮੇਰੇ ਪੰਜਾਬੀ ਵੀਰਿਓ।
ਵੇ ਪੋਈਆਂ ਬਜੋ ਸੁੱਗਾ ਸਾਹਿਬ ਬਜੋ, ਇੱਧਰ ਰੱਖਿਓ ਧਿਆਨ ਜਰਾ ਕਿ ਕਿਆ ਬਾਤ।
ਰੱਖ ਲਾ।
ਰੈਫਰੀ ਡਿਸੀਜਨ ਕੇ ਨੰਬਰ ਸਟਾਪਰ ਦਾ, ਪਰ ਫਿਰ ਵੀ ਕਲੀਅਰ ਕੀਤਾ ਜਾਵੇਗਾ।
ਲਓ ਭਿੰਦਾ ਖੇਡ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰਦਾ ਹੈ। ਭਿੰਦਾ ਖੇਡ ਮੈਦਾਨ ਦੇ ਨੈਲਿਆ ਸਮਝਾ ਲਾ ਆਪਣੇ ਨਾਲ ਦਿਆਂ ਨੂੰ, ਕਹਦੇ ਮਾਝੇ ਦੇ ਮਝੈਲ ਨੂੰ, ਕਹਦੇ ਮਾਝੇ ਦੇ ਮਝੈਲ ਨੂੰ। ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਬਘਿਆੜ ਟੁੱਟ ਟੁੱਟ ਕੇ ਲੱਗਦਾ ਹੈ। ਮਾਝੇ ਵਾਲਿਆ ਜੱਟਾ।
ਛੋਟਾ ਗੁਰਦਿੱਤ ਕਮਾਲ ਕਰ ਗਏ। ਬਾਬਾ ਬਲਦੇਵ ਸਿੰਘ ਦਾ ਪੁੱਤਰ ਇੱਕ ਕੰਨੀ ਦੇ ਉੱਪਰ ਖੜਾ ਹੈ। ਮਨਸੂਰ ਦੇਵਾ ਪਿੰਡ ਹੈ ਤੇਜੀ ਦਾ, ਨਾਲ ਫਤਿਹਗੜ੍ਹ ਸਭਰਾ ਵਾਲਾ ਸ਼ੇਰਾ ਤਿਆਰ ਹੈ। ਬਾਜੂ ਭਲਵਾਨ ਨੂੰ ਬੱਚਾ ਬੱਚਾ ਪਿਆਰ ਕਰਦਾ ਹੈ। ਹੁਣ ਦੇਖਾਂਗੇ ਚਾਰੇ ਚੋਟੀ ਦੇ, ਚਾਰੇ ਚੋਟੀ ਦੇ ਕੌਣ ਕਮਾਲ ਕਰੇਗਾ। ਬਾਜੂ ਭਲਵਾਨ ਕੋਸ਼ਿਸ਼ ਕਰਦਾ ਹੈ। ਅੰਕ ਰੇਡਰ ਦਾ ਪੁਆਇੰਟ ਜਿਹੜਾ ਰੇਡਰ ਨੇ ਧਾਵੀ ਨੇ ਆਪਣੀ ਖੇਡ ਕਲੱਬ ਦੇ ਹਿੱਸੇ ਦੇ ਵਿੱਚ ਜੋੜਿਆ ਹੈ।
ਦੀ ਖੇਡ ਕਬੱਡੀ ਦਾ ਝੋਟਾ ਪ੍ਰਮੋਟਰ ਹੈ ਗਿੰਦਾ ਗਮਾਨਪੁਰ, ਸ਼ੇਰਾ ਲਾਹੌਰੀ ਮੱਲ, ਮਲਕੀਤ ਕਵੈਤ, ਸੋਨੀ ਬਠਲੇ ਹੋਣੀ ਸਾਡੀ ਖੇਡ ਕਬੱਡੀ ਦੇ ਵੱਡੇ ਪ੍ਰਮੋਟਰ ਨੇ। ਮਾਣ ਹੈ ਸਾਡੀ ਮਾਝੇ ਦੀ ਖੇਡ ਕਬੱਡੀ ਦਾ। ਜੱਟ ਬਿੱਲਾ ਗਿੱਲ ਦੀਨੇ ਵਾਲੀ ਆ ਮਾਝੇ ਦਾ ਚਾਰ ਬਾਈ ਚਾਰ। ਪਰ ਇਧਰਲੇ ਪਾਸੇ ਹੇ ਬਲ ਬਲ ਬਾਜੂ, ਬਾਜੂ ਤੇ ਭਿੰਦਾ, ਆ ਸਾਹਮਣੇ ਤਾੜੀਆਂ ਵੱਜ ਗਈਆਂ।
ਜੇ ਹਿਸਾਬ ਦੇ ਨਾਲ ਭੰਗੜੇ ਪੈ ਰਿਹਾ, ਲੱਗਦਾ ਉਲਟ ਫੇਰ ਕੋਈ ਵੱਡਾ ਹੀ ਹੋ ਰਿਹਾ।
ਵੱਡਾ
ਕਬੱਡੀ ਜਿਹੜੀ ਆ, ਇਹਨੂੰ ਪ੍ਰਮੋਟ ਕਰਨਾ ਆ ਆਪਾਂ, ਸੋ ਇਹਨਾਂ ਦਾ ਮਾਨ ਸਨਮਾਨ ਜਿਹੜਾ ਵਾ ਉਹ ਜ਼ਰੂਰ ਕਰਿਆ ਕਰੋ। ਔਰ ਦੂਸਰਾ ਕਿਸਾਨ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਡੱਲੇਵਾਲ ਸਾਹਿਬ ਜੋ ਇਸ ਵੇਲੇ ਵੱਡਾ ਸੰਘਰਸ਼ ਕਰ ਰਹੇ ਨੇ ਖਨੌਰੀ ਬਾਰਡਰ ਦੇ ਉੱਤੇ। ਸੋ ਭਰਾਓ, ਅੱਜ ਹੀ ਪਤਾ ਲੱਗਾ ਕਿ ਉਹਨਾਂ ਦੀ ਸਿਹਤ ਦੇ ਵਿੱਚ ਵੀ ਵੱਡਾ ਵਿਗਾੜ ਜਿਹੜਾ ਉਹ ਆਇਆ।
ਦੋਵਾਂ ਟੀਮਾਂ ਦੇ ਵਿੱਚੋਂ ਜਿਹੜਾ ਵੀ ਜਾਫੀ ਤਿੰਨ ਜੱਫੇ ਲਾ ਗਿਆ, ਸਾਡੀ ਪ੍ਰਬੰਧਕ ਕਮੇਟੀ ਵੱਲੋਂ, ਲਾਲਪੁਰੀਏ ਰਾਜੂ ਵੱਲੋਂ, ਸਾਡੇ ਨਿਊਜ਼ੀਲੈਂਡ ਵਾਲੇ ਰਿੰਕੂ ਭਰਾ ਵੱਲੋਂ ਤੇ ਗਗਨ ਹੋਣਾ ਵੱਲੋਂ ਤਿੰਨ ਹਜ਼ਾਰ ਦਿੱਤਾ ਜਾਵੇਗਾ। ਜਿਹੜਾ ਵੀ ਦੋਵਾਂ ਟੀਮਾਂ ਵਿੱਚੋਂ ਤਿੰਨ ਜੱਫੇ ਲਾ ਬੱਲੇ ਬੱਲੇ ਕਰਵਾਊਗਾ। ਆਓ ਸਾਹਮਣੇ ਬਾਜੂ ਚੋਲਾ ਸਾਹਿਬ ਦੀ ਧਰਤੀ ਦਾ ਖੇਡ ਮੈਦਾਨ ਦੇ ਵਿੱਚ ਵਜ਼ੀਰ ਭੁੱਲਰ ਪਿੰਡ ਹੈ ਜੱਸੇ ਦਾ।
ਆ ਮੁੰਡੇ ਦਾ ਸਰੀਰ ਦੇਖ ਕੇ ਵੀ ਭੁੱਖ ਲਹਿੰਦੀ ਹੈ। ਵੇਈ ਪੁਈ ਪਿੰਡ ਹੈ ਤੇ ਪਿਛਲਾ ਪਿੰਡ ਇੱਧਰ ਨਰੰਗਾਬਾਦ ਪਿੰਡ, ਪੰਥ ਦੇ ਮਹਾਨ ਸ਼ਹੀਦ ਬਾਬਾ ਵੀਰ ਸਿੰਘ ਜੀ, ਜਿਨ੍ਹਾਂ ਦੀ ਸ਼ਹਾਦਤ ਬਹੁਤ ਵੱਡੀ ਹੈ, ਜਿਨ੍ਹਾਂ ਦੀ ਬੰਦਗੀ ਬਹੁਤ ਵੱਡੀ ਹੈ, ਪੰਥ ਦੀ ਉਹ ਮਹਾਨ ਸ਼ਖਸੀਅਤ ਬਣੇ ਹੈ। ਇੱਕੇ ਦਿਨ ਦੇ ਵਿੱਚ ਕਹਿੰਦੇ ਲਗਭਗ ਚਾਰ ਸੌ ਦੇ ਕਰੀਬ ਮੇਲੇ ਲੱਗਦੇ ਐ, ਕਈ ਪਿੰਡਾਂ ਦੇ ਵਿੱਚ ਜਿਹੜੇ ਮੇਲੇ ਮਨਾਏ ਜਾਂਦੇ ਐ।
ਲਾਲਪੁਰ ਦਾ ਮੇਲਾ ਬਣਾ ਗਿਆ। ਲਾਲਪੁਰੀਓ ਮੁੰਡੇ ਖੁਸ਼ ਆ ਖੇਡਦੇ ਆ, ਤਗੜੀ ਖੇਡ ਖੇਡਦੇ ਆ, ਖੁਸ਼ ਹੋ? ਜੇ ਤਾਂ ਖੁਸ਼ ਹੋ ਇੱਕ ਵਾਰੀ ਤਾੜਾ ਮਾਰ ਕੇ ਦੱਸਿਓ ਜ਼ੋਰ ਦੇਣੀ। ਬਹੁਤ ਬਹੁਤ ਧੰਨਵਾਦ। ਗੱਲ ਨਹੀਂ ਬਣੀ, ਜਿੱਡੇ ਤਗੜੇ ਪਲੇਅਰ ਸੱਦੇ ਐ, ਗੁਰਲਾਲ ਵਰਗੇ, ਗੁਰਦਿੱਤ ਵਰਗੇ ਦੁਨੀਆ ਦੇ ਮਹਾਨ ਕਬੱਡੀ ਖਿਡਾਰੀ। ਨੌਜਵਾਨ ਕਹਿੰਦਾ ਹੱਟ ਪਿੱਛੇ ਮਿੱਤਰਾਂ ਦੀ ਮੁੱਛ ਦਾ ਸਵਾਲ ਹੈ। ਭਿੰਦਾ ਕਹਿੰਦੇ ਖੇਡ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰਦਾ ਹੈ। ਇਸ ਨੌਜਵਾਨ ਦੇ ਪਿੰਡ ਦੇ ਵਿੱਚ ਵੀ ਵੱਡਾ ਕਬੱਡੀ ਦਾ ਮਹਾਕੁੰਭ ਸਤਾਈ ਵਿਸਾਖ ਨੂੰ ਹੁੰਦਾ ਹੈ। ਹੁਣ ਤਾਂ ਤਾੜੀ ਬੰਦੀ, ਤਾੜਾ ਜ਼ੋਰ ਦੇਣੀ ਮਾਰ ਦਿਓ ਮੇਰੇ ਪੰਜਾਬੀ ਵੀਰਿਓ।
ਵੇ ਪੋਈਆਂ ਬਜੋ ਸੁੱਗਾ ਸਾਹਿਬ ਬਜੋ, ਇੱਧਰ ਰੱਖਿਓ ਧਿਆਨ ਜਰਾ ਕਿ ਕਿਆ ਬਾਤ।
ਰੱਖ ਲਾ।
ਰੈਫਰੀ ਡਿਸੀਜਨ ਕੇ ਨੰਬਰ ਸਟਾਪਰ ਦਾ, ਪਰ ਫਿਰ ਵੀ ਕਲੀਅਰ ਕੀਤਾ ਜਾਵੇਗਾ।
ਲਓ ਭਿੰਦਾ ਖੇਡ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰਦਾ ਹੈ। ਭਿੰਦਾ ਖੇਡ ਮੈਦਾਨ ਦੇ ਨੈਲਿਆ ਸਮਝਾ ਲਾ ਆਪਣੇ ਨਾਲ ਦਿਆਂ ਨੂੰ, ਕਹਦੇ ਮਾਝੇ ਦੇ ਮਝੈਲ ਨੂੰ, ਕਹਦੇ ਮਾਝੇ ਦੇ ਮਝੈਲ ਨੂੰ। ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਬਘਿਆੜ ਟੁੱਟ ਟੁੱਟ ਕੇ ਲੱਗਦਾ ਹੈ। ਮਾਝੇ ਵਾਲਿਆ ਜੱਟਾ।
ਛੋਟਾ ਗੁਰਦਿੱਤ ਕਮਾਲ ਕਰ ਗਏ। ਬਾਬਾ ਬਲਦੇਵ ਸਿੰਘ ਦਾ ਪੁੱਤਰ ਇੱਕ ਕੰਨੀ ਦੇ ਉੱਪਰ ਖੜਾ ਹੈ। ਮਨਸੂਰ ਦੇਵਾ ਪਿੰਡ ਹੈ ਤੇਜੀ ਦਾ, ਨਾਲ ਫਤਿਹਗੜ੍ਹ ਸਭਰਾ ਵਾਲਾ ਸ਼ੇਰਾ ਤਿਆਰ ਹੈ। ਬਾਜੂ ਭਲਵਾਨ ਨੂੰ ਬੱਚਾ ਬੱਚਾ ਪਿਆਰ ਕਰਦਾ ਹੈ। ਹੁਣ ਦੇਖਾਂਗੇ ਚਾਰੇ ਹੀ ਚੋਟੀ ਦੇ, ਚਾਰੇ ਹੀ ਚੋਟੀ ਦੇ ਕੌਣ ਕਮਾਲ ਕਰੇਗਾ। ਬਾਜੂ ਭਲਵਾਨ ਕੋਸ਼ਿਸ਼ ਕਰਦਾ ਹੈ। ਅੰਕ ਰੇਡਰ ਦਾ ਪੁਆਇੰਟ ਜਿਹੜਾ ਰੇਡਰ ਨੇ ਧਾਵੀ ਨੇ ਆਪਣੀ ਖੇਡ ਕਲੱਬ ਦੇ ਹਿੱਸੇ ਦੇ ਵਿੱਚ ਜੋੜਿਆ ਹੈ।
ਦੀ ਖੇਡ ਕਬੱਡੀ ਦਾ ਝੋਟਾ ਪ੍ਰਮੋਟਰ ਹੈ ਗਿੰਦਾ ਗਮਾਨਪੁਰ, ਸ਼ੇਰਾ ਲਾਹੌਰੀ ਮੱਲ, ਮਲਕੀਤ ਕਵੈਤ, ਸੋਨੀ ਬਠਲੇ ਹੋਣੀ ਸਾਡੀ ਖੇਡ ਕਬੱਡੀ ਦੇ ਵੱਡੇ ਪ੍ਰਮੋਟਰ ਨੇ। ਮਾਣ ਹੈ ਸਾਡੀ ਮਾਝੇ ਦੀ ਖੇਡ ਕਬੱਡੀ ਦਾ। ਜੱਟ ਬਿੱਲਾ ਗਿੱਲ ਦੀਨੇ ਵਾਲੀ ਆ, ਮਾਝੇ ਦਾ ਚਾਰ ਬਾਈ ਚਾਰ। ਪਰ ਇਧਰਲੇ ਪਾਸੇ ਹੇ ਬਲ ਬਲ ਬਾਜੂ, ਬਾਜੂ ਤੇ ਭਿੰਦਾ, ਆ ਸਾਹਮਣੇ ਤਾੜੀਆਂ ਵੱਜ ਗਈਆਂ।
ਜੇ ਹਿਸਾਬ ਦੇ ਨਾਲ ਭੰਗੜੇ ਪੈ ਰਿਹਾ ਹੈ, ਲੱਗਦਾ ਹੈ ਉਲਟ ਫੇਰ ਕੋਈ ਵੱਡਾ ਹੀ ਹੋ ਰਿਹਾ ਹੈ।
ਵੱਡਾ।